ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SANDEEP SHORT NEWS Kurali ਤੇ ਅੱਜ ਪਹੁੰਚੇ ਹਾਂ ਕੁਰਾਲੀ ਲਾਗੇ ਪਿੰਡ ਬੰਨ ਮਾਜਰਾ ਵਿੱਚ। ਇੱਥੇ ਅੱਜ ਪਿੰਡ ਦੀ ਪੰਚਾਇਤ ਤੇ ਪਿੰਡ ਵਾਲਿਆਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਤੁਹਾਨੂੰ ਕੁਝ ਝਲਕੀਆਂ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ ਪਿੰਡ ਦੀ ਪੰਚਾਇਤ ਤੇ ਪਿੰਡ ਵਾਲਿਆਂ ਨਾਲ ਤੇ ਕੀ ਕਹਿਣਾ ਹੈ ਉਹਨਾਂ ਦਾ, ਜੋ ਅੱਜ ਪਹਿਲੀ ਵਾਰ ਉਹਨਾਂ ਦੇ ਪਿੰਡ ਦੇ ਵਿੱਚ ਜੋ ਸਰਪੰਚ ਸਾਹਿਬ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਜੁੜੇ ਰਹੋ ਸਾਡੇ ਚੈਨਲ SANDEEP SHORT NEWS Kurali ਦੇ ਨਾਲ।
ਹਾਂਜੀ।
ਨਾਲੋਂ ਭਾਈ ਮੁਹੱਬਤਾਂ ਛੋੜ ਗਏ, ਭੈਣਾਂ ਨਾਲੋਂ ਭਾਈ ਮੁਹੱਬਤਾਂ ਛੋੜ ਗਏ। ਅੰਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ, ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ, ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ, ਆ ਪਿਆ ਘੜਾ, ਘੜੇ ਦੇ ਵਿੱਚ ਪਾਣੀ। ਦਮ ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ, ਦਮ ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ। ਸੋਹਰਾ ਮੇਰਾ ਅੰਨਾ ਤੇ ਰਾਤੀ ਮੰਗੇ ਗੰਨਾ, ਸੋਹਰਾ ਮੇਰਾ ਅੰਨਾ ਤੇ ਰਾਤੀ ਮੰਗੇ ਗੰਨਾ, ਆ ਪਈ ਥਰੀ, ਥਰੀ ਦੇ ਵਿੱਚ ਗੰਨਾ। ਦਮ ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ, ਦਮ ਬੀੜਾ ਉੱਠਿਆ ਨੀ ਦਮ। ਮੇਰੇ ਉੱਠੀ ਕਲੇਜੇ ਪੀੜ ਰਸੀਆ ਨੀ ਮੁੱਲਿਆ ਦੇ ਮੇਰੇ ਉੱਠੀ ਨੇ ਪਾਏ ਇੱਕੋ ਤੇ ਵਿਦਿਆ ਤੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਮੇਰੇ ਦੱਸ ਕੀ ਕੱਢਾ ਰੁਮਾਲ ਮਾਏ ਮੇਰੇ, ਦੱਸ ਕਿਹਦਾ ਕੱਢਾ ਰੁਮਾਲ ਮਾਏ। ਇੱਕ ਸੋਨੇ ਦੀ ਉੱਪਰ ਪਵਾ ਦੇ ਮੋਰਨੀਆਂ ਵੇ ਤੇਰੀ ਮਾਂ ਵੇ ਤੋਰਨੀਆਂ, ਵੇ ਤੇਰੀ ਮਾਂ ਮਕਲਾ ਵੇ ਤੋਰਨੀਆਂ, ਵੇ ਤੇਰੀ ਬੇਬੇ ਮਕਲਾ ਵੇ ਤੋਰਨੀਆਂ। ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਛੈਣੇ। ਚਾਚੀ ਕੋਲੋਂ ਲੰਗੜਾ ਮੋਰ ਜੇ ਮੈਨੂੰ ਪਤਾ ਹੁੰਦਾ, ਗਰਦਨ ਦਿੰਦੀ ਮਰੋੜ ਮੈਨੂੰ ਪਤਾ ਹੁੰਦਾ, ਗਰਦਨ ਦਿੰਦੀ ਮਰੋੜ ਜੇ ਮੈਨੂੰ ਪਤਾ ਹੁੰਦਾ। ਜੱਟ ਲੈ ਮੈਂ ਭਾਂਡੇ ਮਾਂਜਦੀ, ਜੱਟ ਲੈ ਮੈਂ ਭਾਂਡੇ ਮਾਂਜਦੀ, ਊਤਾਂ ਵਰਗੀ ਸਾਲੀ ਕੈਦ ਕਰਾ ਦੂੰਗੀ, ਮੈਂ ਡਿਪਟੀ ਦੀ ਸਾਲੀ ਕੈਦ ਕਰਾ ਦੂੰਗੀ, ਮੈਂ ਡਿਪਟੀ ਦੀ ਸਾਲੀ ਕੈਦ ਕਰਾ ਦੂੰਗੀ, ਮੈਂ ਡਿਪਟੀ ਦੀ ਸਾਲੀ ਕੈਦ ਕਰਾ ਦੂੰਗੀ। ਮਹਿੰਦੀ ਮਹਿੰਦੀ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਧਮਕ ਕਾਲਜੇ ਪੈਂਦੀ। ਹਾਂ ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਧਮਕ ਕਾਲਜੇ। ਗਲੀ ਵਿੱਚ ਗਲੀ ਵਿੱਚ ਗੇੜੇ ਮਾਰਦਾ, ਉਹ ਗਲੀ ਵਿੱਚ ਗਲੀ ਵਿੱਚ ਗੇੜੇ ਮਾਰਦਾ, ਮੇਰੀ ਭਾਬੋ ਝਿੜਕਦੀ ਰਹਿੰਦੀ। ਮਹਿੰਦੀ ਮਹਿੰਦੀ ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਧਮਕ ਕਾਲਜੇ ਪੈਂਦੀ। ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ।
Hello hello. ਸੋ ਜਿੰਨਾ ਵੀ ਤੁਹਾਡਾ ਇਹ ਪ੍ਰੋਗਰਾਮ ਹੈ, SANDEEP SHORT NEWS Kurali YouTube channel ਤੇ ਲਾਈਵ ਚੱਲ ਰਿਹਾ ਹੈ ਤੇ ਸ਼ਾਨੇ ਪੰਜਾਬ ਨਿਊਜ਼ ਚੈਨਲ ਕੁਰਾਲੀ ਤੋਂ ਵੀ ਲਾਈਵ ਚੱਲ ਰਿਹਾ ਹੈ। ਤੇ ਸਾਡੇ ਵਿੱਚ ਵਿਚਕਾਰ ਸਾਡੇ ਵੀਰ ਜੀ ਜੋ ਕਿ ਵਕੀਲ ਹਨ, ਉਹਨਾਂ ਦਾ ਵੀ ਚੈਨਲ ਹੈ ਨਰਿੰਦਰ ਸਿੰਘ, ਉਹ ਵੀ ਆਪਣੇ ਚੈਨਲ ਤੇ ਲਾਈਵ ਚੱਲ ਰਿਹਾ। ਇਹ ਸਾਰੇ ਚੈਨਲ ਸਾਰੇ ਬੱਚੇ ਸਬਸਕ੍ਰਾਈਬ ਕਰ ਲੈਣ ਤੇ ਆਪਣੇ ਘਰਾਂ ਬੈਠ ਕੇ ਦੇਖਣ।
ਸਭ ਤੋਂ ਵੱਧ ਧੰਨਵਾਦ ਸਾਡੇ ਪੰਜਾਬ ਦੀ ਇਹ ਸੱਭਿਆਚਾਰ ਲਈ, ਜਿਨ੍ਹਾਂ ਨੂੰ ਆਪਾਂ ਸਰੋਪਾ ਦੇ ਰਹੇ ਹਾਂ। ਤਬਲੇ ਦਿੱਤੀ ਜਾਵੇ, ਜਿਨ੍ਹਾਂ ਨੇ ਆਪਾਂ ਨੂੰ ਪੂਰਾ ਮਾਣ ਦਿੱਤਾ, ਸਨਮਾਨ ਦਿੱਤਾ, ਇਹਨਾਂ ਲਈ ਇੱਕ ਵਾਰ ਹੋਰ ਤਾੜੀਆਂ ਮਾਰ ਦਿੱਤੀਆਂ ਜਾਣ। ਇਹ ਤਿਉਹਾਰ ਸਾਰੇ ਪੰਜਾਬ ਵਿੱਚ ਬਹੁਤ ਹੀ ਜ਼ਿਆਦਾ ਖੂਬਸੂਰਤੀ ਨਾਲ ਮਨਾਇਆ ਜਾਂਦਾ ਹੈ ਤੇ ਪਿਆਰ ਭਰਿਆ ਗੀਤ ਲੋਕ ਆਪਾਂ ਸਭ ਦੇਖਦੇ ਹਾਂ ਤੇ ਕੁੜੀਆਂ ਦਾ ਸਤਿਕਾਰ ਕਰਨਾ ਤੁਹਾਨੂੰ ਵੀ ਪਤਾ ਹੈ ਕਿੰਨਾ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਧੀਆਂ ਲਈ ਵੀ ਇੱਕ ਤਾੜੀਆਂ ਲਾ ਦਿੱਤੀਆਂ ਜਾਣ। ਤੇ ਸਭ ਤੋਂ ਵਧੀਆ ਉਹਨਾਂ ਨੇ ਜਿਨ੍ਹਾਂ ਨੇ ਬਹੁਤ ਹੀ ਸੋਹਣਾ ਡਾਂਸ ਕੀਤਾ, ਪਰਫਾਰਮੈਂਸ ਕੀਤੀ, ਉਹਨਾਂ ਲਈ ਵੀ ਤਾੜੀਆਂ ਲਾ ਦਿੱਤੀਆਂ ਜਾਣ। ਇਹ ਜਿਹੜੇ ਸਾਡੇ ਉਰੇ ਰਿਕਾਰਡਿੰਗ ਕਰੇ ਪੱਤਰਕਾਰਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਤੇ ਸਾਰੇ ਜਿੰਨੇ ਮੌਜੂਦ ਉਰੇ ਲੋਕ ਖੜੇ ਨੇ, ਧੀਆਂ ਭੈਣਾਂ।
ਕੀ ਕਣਾ ਗੋਰੀਏ ਅੱਗੇ ਪੁਲਸ ਦਾ ਪੈਰਾ, ਗੋਰੀਏ ਅੱਗੇ ਪੁਲਸ ਦਾ ਪੈਰਾ। ਕਾਖੀ ਜਪਾਲਾ ਪੁਲਸ ਵਾਲੀਆਂ ਨਾ ਨਾ ਕਰੀਆ।
ਨਾਗਾਂ ਨੂੰ ਪਾਣਾ ਪਟਵਾਰੀਆਂ ਨੂੰ ਜੋਗੀ ਬਾਣੀਆਂ
ਧੰਨਵਾਦ। ਤਾੜੀਆਂ, ਤਾੜੀਆਂ। ਸਰ ਸਮਝਿਆ, ਪਿਆਰ ਦਿੱਤਾ ਤੇ ਇਹ ਪ੍ਰੋਗਰਾਮ ਪ੍ਰੋਗਰਾਮ ਕਰਵਾਇਆ ਤੇ ਆਪਾਂ ਸਾਰੇ ਸਾਂਝੇ ਹੋਏ, ਇਕੱਠੇ ਹੋਏ, ਪਿਆਰ ਭਾਵਨਾ ਦੀਆਂ ਗੱਲਾਂ ਕੀਤੀਆਂ ਤੇ ਨੱਚੇ। ਸਭ ਦੇ ਲਈ ਤਾੜੀਆਂ ਤੇ ਧੰਨਵਾਦ।
ਮੈਂ ਕੱਢ ਲਵਾਂਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਨਿਰਮਲ ਸਿੰਘ ਹੈ ਜੀ।
ਸੋ ਨਿਰਮਲ ਸਿੰਘ ਜੀ, ਅੱਜ ਪਿੰਡ ਬੰਨ ਮਾਜਰਾ ਵਿਖੇ ਜੋ ਸਾਡੀਆਂ ਭੈਣਾਂ ਵੱਲੋਂ ਤੀਆਂ ਦਾ ਤਿਉਹਾਰ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਹੈ, ਨੱਚ ਟੱਪ ਕੇ ਤੇ ਖੁਸ਼ੀਆਂ ਭਰਿਆ ਮਨਾਇਆ ਗਿਆ ਹੈ, ਸੋ ਇਸ ਬਾਰੇ ਕੀ ਕਹਿਣਾ?
ਬਹੁਤ ਵਧੀਆ ਲੱਗਿਆ ਜੀ। ਇਹ ਪਹਿਲੀ ਵਾਰ ਹੋਇਆ ਜੋ ਸਾਡੇ ਉਪਰਾਲੇ ਨਾਲ, ਸਾਰੇ ਨਗਰ ਦੇ ਉਪਰਾਲੇ ਨਾਲ ਇਹ ਇੱਕ ਰੰਗਾ ਰੰਗ ਪ੍ਰੋਗਰਾਮ ਤੀਆਂ ਦਾ ਮਨਾਇਆ ਗਿਆ। ਤਾਂ ਮੈਂ ਸਭ ਦਾ ਸਭ ਨੂੰ ਵਧਾਈ ਦਿੰਦਾ ਹਾਂ ਤੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਆ ਕੇ ਇੱਥੇ ਸਾਡਾ ਕਵਰਿੰਗ ਕਰਿਆ ਪ੍ਰੋਗਰਾਮ ਜੋ।
ਸੋ ਕਿਤੇ ਨਾ ਕਿਤੇ ਸਾਡੀਆਂ ਜੋ ਭੈਣਾਂ ਹਨ, ਜੋ ਪੁਰਾਤਨ ਬੋਲੀਆਂ ਹਨ ਜਾਂ ਪੁਰਾਤਨ ਵਿਰਸਾ ਹਨ, ਉਹ ਭੁੱਲਦੀਆਂ ਜਾ ਰਹੀਆਂ ਹਨ ਤੇ ਅੱਜ ਕੱਲ੍ਹ ਜੋ ਡੀਜੇ ਦੀ ਡਿਮਾਂਡ ਆ ਉਹ ਜ਼ਿਆਦਾ ਹੋ ਰਹੀ ਹੈ। ਸੋ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਬਿਲਕੁਲ ਜੀ, ਮੈਂ ਇਹ ਚੀਜ਼ ਨੋਟ ਕੀਤੀ ਹੈ ਜੀ। ਜੋ ਚਾਲੀ ਸਾਲ ਤੋਂ ਉੱਪਰ ਨੇ, ਉਹਨਾਂ ਨੂੰ ਤਾਂ ਅੱਜ ਦੀਆਂ ਜੋ ਬੋਲੀਆਂ ਸਾਡੀਆਂ ਪੁਰਾਣੀਆਂ ਚੱਲਦੀਆਂ, ਉਹਨਾਂ ਨੂੰ ਉਹ ਤਾਂ ਯਾਦ ਨੇ। ਜੋ ਸਾਡੇ ਬੱਚੇ ਨੇ, ਉਹ ਸਿਰਫ ਸਾਊਂਡ ਤੇ ਹੀ ਰਹਿ ਗਏ। ਉਹਨਾਂ ਦਾ ਜੋ ਸਾਊਂਡ ਚੱਲੂਗਾ, ਉਸੇ ਪਰ ਉਹਨਾਂ ਨੇ ਡਾਂਸ ਕਰਨਾ। ਤੋ ਮੈਂ ਸਭ ਨੂੰ ਅਪੀਲ ਕਰਦਾ ਕਿ ਆਪਣੀ ਪੰਜਾਬੀ ਬੋਲੀ ਨਾਲ ਜ਼ਿਆਦਾ ਤੋਂ ਜ਼ਿਆਦਾ ਪੇਰੈਂਟਸ ਨੂੰ ਅਪੀਲ ਕਰਦਾ ਵੀ ਜੋੜੋ ਬੱਚਿਆਂ ਨੂੰ।
ਸੋ ਜਿੱਦਾਂ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਸੋ ਜੋ ਸਾਡੀ ਨਵੀਆਂ ਬੱਚੀਆਂ ਹਨ ਉਹਨਾਂ ਨੂੰ ਆਪਣੇ ਵਿਰਸੇ ਬਾਰੇ ਦੱਸਿਆ ਜਾ ਰਿਹਾ, ਸੋ ਤੁਹਾਨੂੰ ਲੱਗਦਾ ਕਿ ਕੋਈ ਇਹੋ ਜਿਹੇ ਪ੍ਰੋਗਰਾਮ ਹੋਰ ਵੀ ਹੋਣੇ ਚਾਹੀਦੇ?
ਬਿਲਕੁਲ ਜੀ, ਹੋਣੇ ਚਾਹੀਦੇ। ਇਹ ਸਾਰੇ ਨਗਰ 'ਚ ਹੀ ਹੋਣੇ ਚਾਹੀਦੇ। ਇੱਥੇ ਬਹੁਤ ਵਧੀਆ ਲੱਗਿਆ ਤੇ ਮੈਂ ਸਾਰਿਆਂ ਨਾਲ ਵਾਅਦਾ ਵੀ ਕਰਦਾ ਕਿ ਅੱਗੇ ਨੂੰ ਹੋਰ ਵੀ ਵਧੀਆ ਕੰਮ ਕਰਾਂਗੇ।
ਧੰਨਵਾਦ।
ਹਾਂਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਤੁਹਾਡੇ ਪਿੰਡ ਬੰਨ ਮਾਜਰਾ ਵਿਖੇ ਭੈਣਾਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਬੱਚੀਆਂ ਬਹੁਤ ਹੀ ਨੱਚੀਆਂ ਹੈ, ਖੁਸ਼ੀਆਂ ਨਾਲ ਮਨਾਇਆ ਗਿਆ, ਸੋ ਇਸ ਬਾਰੇ ਕੀ ਕਹਿਣਾ ਚਾਹੋ?
ਹਾਂਜੀ ਹਾਂਜੀ। ਮੈਨੂੰ ਬਹੁਤ ਖੁਸ਼ੀ ਹੈ ਜੀ ਇਸ ਗੱਲ ਦੀ। ਬੱਚਿਆਂ ਨੇ ਬਹੁਤ ਵਧੀਆ ਸਹਿਯੋਗ ਦਿਆ, ਸਾਰੀ ਪੰਚਾਇਤ ਰਲ ਮਿਲ ਕੇ ਸਭ ਨੇ ਬਹੁਤ ਵਧੀਆ ਵਧੀਆ।
ਸੋ ਜਿੱਥੇ ਕਿ ਸਾਡੀ ਭੈਣਾਂ ਨੇ ਪੁਰਾਤਨ ਬੋਲੀਆਂ ਪਾਈਆਂ, ਪਰ ਸਾਡੀ ਬੱਚੀਆਂ ਹੈ ਜੋ ਅੱਜ ਵੀ ਉਹ ਡੀਜੇ ਨਾਲ ਨੱਚਦੀਆਂ ਹਨ, ਸੋ ਉਹਨਾਂ ਨੂੰ ਪੁਰਾਤਨ ਬੋਲੀਆਂ ਨਹੀਂ ਆਉਂਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋ?
ਹਾਂਜੀ, ਉਹਨਾਂ ਨੂੰ ਜੀ ਥੋੜ੍ਹਾ ਪਿਛਲਾ ਪੰਜਾਬੀ ਵਿਰਸਾ ਦੱਸਣਾ ਚਾਹੀਦਾ।
ਥੋੜ੍ਹਾ ਜਿਹਾ ਪੰਜਾਬੀ ਵਿਰਸੇ ਵਿੱਚ ਆਉਣਾ ਚਾਹੀਦਾ ਪੁਰਾਣੇ ਵਿੱਚ, ਅਤੇ ਨਵੇਂ ਡੈਕਾਂ ਪਰ ਤਾਂ ਹੁਣ ਦੁਨੀਆ ਨੱਚਦੀ ਹੈ। ਜਿਹੜਾ ਪੰਜਾਬੀ ਵਿਰਸਾ ਪਿਛਲਾ ਉਹ ਨਹੀਂ ਕਰਿਆ ਉਹਨਾਂ ਨੇ।
ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਹੈ ਕਿ ਜੋ ਸਾਡੇ ਨਵੇਂ ਜਨਰੇਸ਼ਨ ਆ, ਉਸ ਨੂੰ ਜੋ ਪੁਰਾਣਾ ਵਿਰਸਾ ਉਹਨੂੰ ਯਾਦ ਕਰਾਉਣਾ ਚਾਹੀਦਾ।
ਹਾਂਜੀ, ਉਹਨੂੰ ਯਾਦ ਕਰਾਉਣਾ ਚਾਹੀਦਾ ਤਾਂ ਗਾਂਹ ਵਾਸਤੇ ਨੂੰ ਜੀ ਅਸੀਂ ਕੋਸ਼ਿਸ਼ ਪੂਰੀ ਕਰਾਂਗੇ।
ਧੰਨਵਾਦ।
ਹਾਂਜੀ, ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਮਾਨ ਸਿੰਘ ਜੀ।
ਸੁਮਾਨ ਸਿੰਘ ਜੀ, ਪਿੰਡ ਬੰਨ ਮਾਜਰਾ ਵਿਖੇ ਅੱਜ ਜੋ ਭੈਣਾਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ, ਉਸ ਬਾਰੇ ਕੀ ਕਹਿਣਾ ਚਾਹੋ?
ਉਹਦੇ ਬਾਰੇ ਪਹਿਲਾਂ ਤਾਂ ਸਾਰੀ ਜਿੰਨੀਆਂ ਵੀ ਇੱਥੇ ਮੇਰੀਆਂ ਭੈਣਾਂ ਬੀਬੀਆਂ ਆਈਆਂ, ਵੀਰੇ ਆਏ ਨੇ, ਸਭ ਨੂੰ ਸਤਿ ਸ੍ਰੀ ਅਕਾਲ। ਤੇ ਬਹੁਤ ਵਧੀਆ ਉਪਰਾਲਾ ਕਰਿਆ ਰਲ ਕੇ ਇਹਨਾਂ ਨੇ ਕਿਹਾ ਵੀ ਆਪਾਂ ਨੇ ਪ੍ਰੋਗਰਾਮ ਕਰਨਾ ਹੈ। ਚਲੋ ਅਸੀਂ ਕਿਹਾ ਵੀ ਚਲੋ ਤੇ ਕਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਜੀ?
ਰੀਟਾ ਦੇਵੀ, ਪਿੰਡ ਬੰਨ।
ਰੀਟਾ ਦੇਵੀ ਜੀ, ਅੱਜ ਪਿੰਡ ਬੰਨ ਮਾਜਰਾ ਵਿਖੇ ਸੋ ਤੀਆਂ ਦਾ ਤਿਉਹਾਰ ਸਾਡੇ ਭੈਣਾਂ ਵੱਲੋਂ ਮਨਾਇਆ ਗਿਆ, ਸੋ ਉਸ ਬਾਰੇ ਕੀ ਕਹਿਣਾ ਚਾਹੋ?
ਹਾਂਜੀ। ਹਾਂਜੀ, ਅਸੀਂ ਉਸ ਬਾਰੇ ਕਹਿ ਰਹੇ ਹਾਂ ਕਿ ਸਾਨੂੰ ਪੰਚਾਇਤ ਨੇ ਬਹੁਤ ਸਾਥ ਦਿੱਤਾ, ਨਰੇਗਾ ਵਾਲੇ ਬੀਬੀਆਂ ਨੇ ਬਹੁਤ ਸਾਥ ਦਿੱਤਾ। ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਗਾਹਾਂ ਨੂੰ ਵੀ ਇੱਥੇ ਵੀ ਵਧੀਆ ਬਣਾਈਏ, ਸਾਨੂੰ ਸਾਥ ਚਾਹੀਦਾ ਜੀ।
ਸੋ ਕਿਤੇ ਨਾ ਕਿਤੇ ਮੈਂ ਪਹਿਲੇ ਵੀ ਗੱਲ ਕਰਕੇ ਹਟਿਆ, ਜੋ ਸਾਡੀਆਂ ਛੋਟੀਆਂ ਭੈਣਾਂ ਜਾਂ ਸਾਡੇ ਧੀਆਂ, ਉਹ ਬੋਲੀਆਂ ਜੋ ਡੀਜੇ ਤੇ ਨੱਚਦੀਆਂ ਹਨ, ਜੋ ਪੁਰਾਣੀਆਂ ਬੋਲੀਆਂ ਨੱਚੀ ਪਹਿਲਾਂ ਪਾਈਆਂ ਜਾਂਦੀਆਂ ਸੀ ਵਿਰਸੇ ਦੀਆਂ, ਸੋ ਭੁੱਲ ਗਈਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋ?
ਹਾਂਜੀ ਹਾਂਜੀ, ਅਸੀਂ ਉਹੀ ਅਸੀਂ ਉਹਨੂੰ ਇਹ ਕਹਿਣਾ ਚਾਹੁੰਦੇ ਵੀ ਤੁਸੀਂ ਉਸੇ ਵਿਰਸੇ 'ਚ ਆਓ, ਪੰਜਾਬੀ ਵਿਰਸੇ 'ਚ ਆਓ, ਕਿ ਅਸੀਂ ਉਹ ਪੰਜਾਬੀ ਬੋਲੀਆਂ ਪਾ ਕੇ ਨੱਚੀਏ।
ਸੋ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋ?
ਪਿੰਡ ਵਾਸੀਆਂ ਦਾ ਬਹੁਤ ਧੰਨਵਾਦ।
ਪੰਚਾਇਤ ਬਾਰੇ ਕੀ ਕਹਿਣਾ ਚਾਹੋ?
ਪੰਚਾਇਤ ਬਾਰੇ, ਪੰਚਾਇਤ ਨੇ ਸਾਡਾ ਬਹੁਤ ਸਾਥ ਦਿੱਤਾ, ਧੰਨਵਾਦ ਪੰਚਾਇਤ ਦਾ।
ਧੰਨਵਾਦ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਆਪਣਾ ਸ਼ੁਭ ਨਾਮ?
ਸੁਖਦੀਪ ਕੌਰ।
ਸੁਖਦੀਪ ਕੌਰ ਜੀ, ਪਿੰਡ ਬੰਨ ਮਾਜਰਾ ਵਿਖੇ ਅੱਜ ਸਾਡੀ ਭੈਣਾਂ ਤੇ ਛੋਟੀਆਂ ਬੱਚੀਆਂ ਵੱਲੋਂ ਜੋ ਤੀਆਂ ਦਾ ਤਿਉਹਾਰ ਹੈ ਉਹ ਵਧੀਆ, ਬਹੁਤ ਵਧੀਆ ਮਨਾਇਆ ਗਿਆ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਇਸ ਬਾਰੇ ਅਸੀਂ ਆਹੀ ਕਹਿਣਾ ਚਾਹਾਂਗੇ, ਸਾਡੇ ਪਿੰਡ ਵਿੱਚ ਪਹਿਲੀ ਵਾਰੀ ਤੀਆਂ ਹੋਣ ਚ ਹੋਣ ਜਾ ਰਹੀਆਂ ਕਿ ਸਾਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ ਇਸ ਚੀਜ਼ ਦੀ ਕਿ ਸਾਡੇ ਪਿੰਡ ਵਿੱਚ ਪਹਿਲੀ ਵਾਰੀ ਤੀਆਂ ਲੱਗਣ ਜਾ ਰਹੀਆਂ, ਕਿਉਂਕਿ ਸਾਡੇ ਬੱਚੇ ਨੂੰ ਵੀ ਇੰਨੇ ਚਾਅ ਸੀ ਸਵੇਰ ਦਾ ਹੀ, ਕੋਈ ਬੱਚਾ ਕਿਧਰੇ ਨੱਠ ਰਿਹਾ ਕਿ ਮੇਰੇ ਸੂਈ ਮੇਰੇ ਸੂਈਆਂ ਲਾ ਦੇ ਤੇ ਮੇਰੇ ਡੋਰੀਆਂ ਵੱਲ। ਸਾਨੂੰ ਬੜਾ ਚਾਅ ਸੀ ਅੱਜ ਸਾਡੇ ਪਿੰਡ ਵਿੱਚ ਪਹਿਲੀ ਵਾਰੀ ਇਹ ਕੰਮ ਹੋ ਰਿਹਾ ਜੀ।
ਸੋ ਤੀਆਂ ਕਿਹੜੇ ਮਹੀਨੇ ਵਿੱਚ ਮਨਾਈਆਂ ਜਾਂਦੀਆਂ ਤੇ ਕਿਉਂ ਮਨਾਈਆਂ ਜਾਂਦੀਆਂ?
ਤੀਆਂ ਸਾਉਣ ਦੇ ਮਹੀਨੇ ਵਿੱਚ ਮਨਾਈਆਂ ਜਾਂਦੀਆਂ। ਇਹ ਤੀਆਂ ਦਾ ਤਿਉਹਾਰ, ਇਹ ਭੈਣਾਂ ਦਾ ਤਿਉਹਾਰ ਹੁੰਦਾ ਹੈ ਕਿ ਜਦ ਕਿ ਵੀਰ ਆਪਣੇ ਭੈਣਾਂ ਨੂੰ ਇੱਕ ਤਿਉਹਾਰ ਲੈ ਕੇ ਆਉਂਦੇ ਆ, ਜਿਹਨੂੰ ਆਪਾਂ ਸੰਧਾਰਾ ਬੋਲਦੇ ਹਾਂ।
ਸੋ ਜਿੱਦਾਂ ਸਾਡੀਆਂ ਨਵੀਆਂ ਵਿਆਹੀਆਂ ਭੈਣਾਂ ਹੁੰਦੀਆਂ ਹਨ, ਤੁਸੀਂ ਭੁੱਲ ਦੱਸਣਾ ਭੁੱਲ ਗਏ ਕਿ ਉਹ ਆਪਣੇ ਪੇਕੇ ਘਰ ਆਉਂਦੀਆਂ ਤੇ ਆਪਣੀਆਂ ਸੋ ਸਹੇਲੀਆਂ ਨਾਲ ਰਲ ਮਿਲ ਕੇ ਪੀਂਘਾਂ ਪਾਉਂਦੀਆਂ।
ਰਲ ਮਿਲ ਕੇ ਤੇ ਪੀਂਘਾਂ ਪਾਉਂਦੀਆਂ, ਝੂਟੇ ਪਾਉਂਦੀਆਂ ਤੇ ਗਿੱਧਾ ਪਾਉਂਦੀਆਂ ਰਲ ਕੇ, ਠੀਕ ਆ। ਉਸ ਤੋਂ ਬਾਅਦ ਉਹਦੇ ਸਸੁਰਾਲ ਵਾਲੇ ਉਹਨਾਂ ਨੂੰ ਸੰਧਾਰੇ ਲੈ ਕੇ ਆਉਂਦੇ ਆ। ਸੌਰੀ,
ਸੋ ਅਕਸਰ ਇੱਕ ਕਹਾਵਤ ਕਹੀ ਜਾਂਦੀ ਹੈ ਕਿ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ।
ਵਿਛੋੜੇ ਪਾਵੇ।
ਸਾਉਣ ਭਾਈ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਤੁਹਾਡੇ ਵੱਲੋਂ ਕੋਈ ਇੱਕ ਬੋਲੀ ਸਾਰਿਆਂ ਵੱਲੋਂ।
ਲੋਕਾਂ ਦੇ ਤਾਂ ਭੈਣੋ ਦੋ ਦੋ ਵੀਰੇ, ਲੋਕਾਂ ਦੇ ਤਾਂ ਭੈਣੋ ਦੋ ਦੋ ਵੀਰੇ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਹੋਰਾਂ ਦੇ ਵੀਰੇ ਚਾਰ ਚਾਰ ਵੀਰੇ, ਹੋਰਾਂ ਦੇ ਵੀਰੇ ਇੱਕ ਇੱਕ ਵੀਰਾ। ਮੇਰੇ ਵੀਰੇ ਚਾਰ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਲਾਲ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਲਾਲ ਕੁੜੀਓ।
ਤੀਹਾਂ ਦੇ ਤੀਹਾਂ ਦਾ ਜੋ ਤਿਉਹਾਰ ਤੁਹਾਡੇ ਵੱਲੋਂ ਮਨਾਇਆ ਗਿਆ, ਸੋ ਉਸ ਵਿੱਚ ਤੁਸੀਂ ਪੁਰਾਤਨ ਜੋ ਚਰਖੇ ਰੱਖਿਆ ਗਿਆ, ਸੋ ਚਰਖੇ ਤੇ ਜੋ ਤੰਦ ਪਾਈ ਜਾਂਦੀ ਹੈ ਉਸ ਨੂੰ ਕੀ ਕਿਹਾ ਜਾਂਦਾ?
ਉਹਨੂੰ ਜੀ ਪੂਣੀ ਕਹੀ ਜਾਂਦੀ ਆ, ਚਰਖਾ ਕਿਹਾ ਜਾਂਦਾ ਹੈ। ਚਰਖੇ ਦੇ ਉੱਪਰ ਜਿਹੜਾ ਵਿੱਚ ਬਣਦਾ ਉਹ ਨੀਚਾ ਬਣਦਾ, ਉਹਦੀ ਪੂਣੀ ਕੱਟ ਹੋ ਸਕਦੀ, ਤੰਦ ਪੈਂਦੀ ਹੈ।
ਤੰਦ ਪਾਈ ਜਾਂਦੀ।
ਹਾਂਜੀ,
ਤੰਦ ਪਾਇਆ ਜਾਂਦਾ। ਪੂਣੀ ਕੱਟਣ ਤੋਂ ਬਾਅਦ ਉਸ ਦਾ ਕੀ ਕਰਿਆ ਜਾਂਦਾ?
ਉਹਦੇ ਖੇਸ ਬਣਾ ਹੁੰਦੇ ਨੇ, ਕੱਪੜਾ ਬੁਣ ਹੁੰਦਾ, ਦਰੀਆਂ ਬੁਣਦੀਆਂ। ਅੱਗੇ ਪਿਛਲੇ ਬ- ਜ਼ਮਾਨੇ ਦੇ ਵਿੱਚ ਦਰੀਆਂ ਬੁਣਦੀਆਂ ਤੇ ਅਸੀਂ ਕੱਪੜੇ ਕੱਟ ਕੇ ਖੇਸ ਬਣਾਉਂਦੀਆਂ ਤੀਆਂ, ਸਾਰੇ ਕੰਮਾਂ ਚ ਆਉਂਦੇ ਤੇ।
ਉਹ ਤੁਹਾਡੀ ਗੱਲ ਸਾਰੀ ਠੀਕ ਹੈ, ਪਰ ਉਸ ਤੋਂ ਪਹਿਲਾਂ ਸੂਤ ਨੂੰ ਰੰਗਿਆ ਜਾਂਦਾ ਹੈ।
ਰੰਗ ਕੇ, ਹਾਂ ਹਾਂ, ਰੰਗ ਕੇ ਦਰੀਆਂ ਬੁਣ ਹੁੰਦੀਆਂ ਨੇ। ਠੀਕ ਹੈ ਜੀ, ਹਾਂਜੀ।
ਪਰ ਉਸ ਤੋਂ ਪਹਿਲਾਂ ਜੋ
ਅਸੀਂ ਸਭ ਕੁਝ ਕੀਤਾ ਹੋਇਆ ਜੀ, ਯਾਨੀ ਹੁਣ ਅਸੀਂ ਬੁੜੇ ਹੋ ਗਏ।
ਕੋਈ ਗੱਲ ਨਹੀਂ, ਚਲੋ ਠੀਕ ਹੈ ਜੀ, ਧੰਨਵਾਦ।
ਵੀਰ ਜੀ thank you.
ਨਹੀਂ, ਇਹਨਾਂ ਦੀ ਫੋਟੋ ਵੀਡੀਓ ਬਣਾ।